ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ ਚੋਰੀ ਦੀ ਤੀਵੀਂ ਭਾਗ ਆਖਰੀ। ਇਸ ਨੂੰ ਲਿਖਿਆ ਲੇਲਵੀ ਸਰਦਾਰ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਪੂਰਨਮਾਸੀ ਦੀ ਰਾਤ ਨੂੰ ਚੜ੍ਹੇ ਚੰਨ ਦਾ ਚਾਨਣ ਜਿਵੇਂ ਮਸ਼ਕਰੀ ਕਰ ਰਿਹਾ ਸੀ ਕਿ ਅੱਜ ਇਸ ਚੰਦ ਅੱਗੇ ਕੋਈ ਵੀ ਕਾਲੀ ਘਟਾ ਆ ਜਾਵੇ ਤਾਂ ਵੀ ਇਸ ਚਾਨਣ ਨੂੰ ਨਹੀਂ ਮਿਟਾ ਸਕਦੀ। ਲੱਗ ਰਿਹਾ ਸੀ ਕਿ ਅੱਜ ਚੰਨ ਨੂੰ ਆਪਣੇ ਚਾਨਣ 'ਤੇ ਬਹੁਤ ਮਾਣ ਹੋ ਰਿਹਾ ਹੋਵੇ। ਅੱਧੀ ਰਾਤ ਲੰਘ ਕੇ ਰਾਤ ਦਾ ਚੌਥਾ ਪਹਿਰ ਆ ਗਿਆ ਸੀ। ਮੱਠੀ-ਮੱਠੀ ਹਵਾ ਚੱਲ ਰਹੀ ਸੀ। ਹਵਾ ਦੇ ਇਸ ਵਹਾਅ ਨੇ ਕੋਰੇ ਦੀ ਤਰ੍ਹਾਂ ਧਰਤੀ ਤੇ ਘਰਾਂ ਦੀਆਂ ਕੰਧਾਂ 'ਤੇ ਸਫੇਦ ਕੋਰੇ ਦੀ ਪਰਤ ਚੜ੍ਹਾ ਦਿੱਤੀ ਸੀ। ਰਾਤ ਦੇ ਇਸ ਪਹਿਰ ਪ੍ਰੀਤੋ ਨੂੰ ਅਜੀਬ ਜਿਹੀ ਬੇਚੈਨੀ ਲੱਗ ਰਹੀ ਸੀ ਅਤੇ ਠੰਡੀ ਰਾਤ ਵਿੱਚ ਵੀ ਉਸ ਨੂੰ ਪਸੀਨਾ ਆਇਆ ਹੋਇਆ ਸੀ। ਇਸ ਪਸੀਨੇ ਨੇ ਉਸ ਦੀ ਨੀਂਦ ਖਰਾਬ ਕਰ ਦਿੱਤੀ ਤੇ ਉਸ ਦੇ ਸਾਰੇ ਸਰੀਰ ਨੂੰ ਗਿੱਲਾ ਕਰ ਰੱਖਿਆ ਸੀ। ਇਸ ਬੇਚੈਨੀ ਕਾਰਨ ਉਹ ਉੱਠ ਕੇ ਬੈਠ ਗਈ ਅਤੇ ਉਸਨੇ ਵੇਖਿਆ ਕਿ ਕਮਰੇ ਦੇ ਬੂਹੇ ਵਿੱਚੋਂ ਚਾਨਣੀ ਰਾਤ ਦਾ ਚਾਨਣ ਉਸ ਨੂੰ ਨਿਹਾਰ ਰਿਹਾ ਸੀ। ਪ੍ਰੀਤੋ ਨੂੰ ਘਰ ਦੇ ਵਿਹੜੇ ਵਿੱਚੋਂ ਅਜੀਬ ਜਿਹੀ ਆਵਾਜ਼ ਸੁਣੀ, ਜਿਵੇਂ ਕੋਈ ਬੱਚਾ ਉਸ ਦੇ ਵਿਹੜੇ ਵਿੱਚ ਖੇਡਦਾ ਹੋਇਆ ਉਸ ਨੂੰ ਬੁਲਾ ਰਿਹਾ ਹੋਵੇ। ਪ੍ਰੀਤੋ ਇਸ ਆਵਾਜ਼ ਨੂੰ ਸੁਣ ਕਮਰੇ ਦੇ ਬੂਹੇ ਜਾ ਖੜ੍ਹੀ ਹੋਈ ਤੇ ਬਾਹਰ ਨੂੰ ਦੇਖਣ ਲੱਗੀ ਤੇ ਖੜ੍ਹ ਕੇ ਇਸ ਆਵਾਜ਼ ਦਾ ਪਿੱਛਾ ਕਰਨ ਲਈ ਬਾਹਰ ਨੂੰ ਨਿਕਲ ਗਈ। ਪ੍ਰੀਤੋ ਆਪਣੀ ਸੁਰਤ ਭੁਲਾ ਕੇ ਜਲਦੀ ਨਾਲ ਬਾਹਰ ਨੂੰ ਗਈ ਤੇ ਉਸ ਚਾਨਣੀ ਰਾਤ ਨੇ ਉਸ ਦੇ ਚਿਹਰੇ ਅਜਿਹੀ ਚਮਕ ਮਾਰੀ ਕਿ ਉਹ ਘਬਰਾਹਟ ਵਿੱਚ ਆ ਕੇ ਆਲੇ-ਦੁਆਲੇ ਦੇਖਣ ਲੱਗ ਪਈ। ਬੇਚੈਨੀ ਕਾਰਨ ਆਏ ਪਸੀਨੇ ਨੂੰ ਵਗ ਰਹੀ ਹਵਾ ਨੇ ਠਾਰ ਦਿੱਤਾ। ਉਸ ਦਾ ਸਰੀਰ ਠਰ ਗਿਆ ਤੇ ਉਹ ਸੁੰਨ ਜਿਹੀ ਹੋ ਕੇ ਡਿੱਗ ਪਈ। ਉਹ ਖੜ੍ਹੀ ਹੋ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਠੰਡ ਨਾਲ ਸੁੰਨ ਹੋਏ ਉਸ ਦੇ ਸਰੀਰ ਨੇ ਉਸ ਦਾ ਸਾਥ ਨਾ ਦਿੱਤਾ ਤੇ ਉਹ ਖੜ੍ਹੀ ਹੋਣ ਵਿੱਚ ਅਸਫਲ ਹੁੰਦੀ ਦਿਖਾਈ ਦਿੱਤੀ। ਬਾਹਰ ਹੁੰਦੇ ਖੜਕੇ ਨੇ ਛਿੰਦੇ ਨੂੰ ਵੀ ਜਗਾ ਦਿੱਤਾ ਤੇ ਉਸਨੇ ਦੇਖਿਆ ਕਿ ਨਾਲ ਵਾਲੇ ਮੰਜੇ ਉੱਪਰ ਪ੍ਰੀਤੋ ਨਹੀਂ ਸੀ। ਉਹ ਪ੍ਰੀਤੋ ਬਾਰੇ ਸੋਚ ਬਾਹਰ ਨੂੰ ਭੱਜਿਆ ਅਤੇ ਦੇਖਿਆ ਪ੍ਰੀਤੋ ਵਿਹੜੇ ਦੇ ਵਿਚਕਾਰ ਠੰਡ ਕਾਰਨ ਹੇਠਾਂ ਡਿੱਗੀ ਪਈ ਸੀ। ਛਿੰਦੇ ਨੇ ਤੇਜ਼ੀ ਨਾਲ ਪ੍ਰੀਤੋ ਨੂੰ ਆਪਣੀ ਗੋਦ ਵਿੱਚ ਉਠਾ ਕੇ ਕਮਰੇ ਅੰਦਰ ਮੰਜੇ ਉੱਤੇ ਪਾ ਦਿੱਤਾ ਤੇ ਉਸ ਨੂੰ ਰਜ਼ਾਈ ਨਾਲ ਲੁਕੋ ਦਿੱਤਾ। ਪ੍ਰੀਤੋ ਦਾ ਸਰੀਰ ਠੰਡ ਨਾਲ ਜਕੜ ਗਿਆ ਸੀ। ਉਸ ਕੋਲੋਂ ਥੋੜ੍ਹਾ ਕੁ ਵੀ ਹਿੱਲਿਆ ਨਹੀਂ ਸੀ ਜਾ ਰਿਹਾ। ਛਿੰਦੇ ਨੇ ਬਾਹਰ ਜਾ ਬਰਾਂਡੇ ਵਿੱਚੋਂ ਅੰਗੀਠੀ ਲਿਆ ਕੇ ਉਸ ਵਿੱਚ ਅੱਗ ਬਾਲ ਦਿੱਤੀ। ਅੰਗੀਠੀ ਦੀ ਅੱਗ ਨਾਲ ਕਮਰਾ ਪੂਰਾ ਗਰਮ ਹੋ ਗਿਆ ਤੇ ਪ੍ਰੀਤੋ ਨੂੰ ਵੀ ਨਿੱਘ ਦਾ ਅਹਿਸਾਸ ਹੋਣ ਲੱਗਾ। ਛਿੰਦਾ ਪ੍ਰੀਤੋ ਦੇ ਇਸ ਕਰਮ ਤੋਂ ਨਾਖੁਸ਼ ਸੀ ਤੇ ਉਹ ਪ੍ਰੀਤੋ ਨੂੰ ਆਪਣੇ ਕਲਾਵੇਂ ਲੈ ਉਸ ਦਾ ਹਾਲ ਪੁੱਛਣ ਲੱਗਿਆ। ਪਰ ਪ੍ਰੀਤੋ ਜਿਵੇਂ ਛਿੰਦੇ ਦੀ ਕਿਸੇ ਵੀ ਗੱਲ ਨੂੰ ਸੁਣ ਨਹੀਂ ਰਹੀ ਸੀ ਤੇ ਉਹ ਬਾਹਰ ਬੂਹੇ ਵੱਲ ਵੇਖ ਰਹੀ ਸੀ। ਛਿੰਦਾ ਪ੍ਰੀਤੋ ਨੂੰ ਇਸ ਤਰ੍ਹਾਂ ਦੇਖ ਬੇਚੈਨ ਜਿਹਾ ਹੋ ਗਿਆ ਤੇ ਉਹ ਪ੍ਰੀਤੋ ਤੋਂ ਪੁੱਛਣ ਲੱਗਾ ਕਿ ਉਸ ਨੂੰ ਅਜਿਹਾ ਕੀ ਹੋਇਆ ਜੋ ਉਸ ਦੀ ਗੱਲ ਨੂੰ ਸੁਣ ਨਹੀਂ ਰਹੀ। ਪ੍ਰੀਤੋ ਦੇ ਇਸ ਤਰ੍ਹਾਂ ਬਾਹਰ ਵੱਲ ਵੇਖਣ ਤੇ ਛਿੰਦੇ ਨੇ ਖੜ੍ਹੇ ਹੋ ਕੇ ਕਮਰੇ ਦਾ ਬੂਹਾ ਬੰਦ ਕਰ ਦਿੱਤਾ ਤੇ ਆ ਕੇ ਪ੍ਰੀਤੋ ਕੋਲ ਬੈਠ ਗਿਆ। ਪ੍ਰੀਤੋ ਨੇ ਛਿੰਦੇ ਦੇ ਮੂੰਹ ਵੱਲ ਵੇਖ ਕੇ ਉਸ ਨੂੰ ਆਪਣੇ ਸੀਨੇ ਨਾਲ ਲਾ ਲਿਆ ਤੇ ਡਰ ਨਾਲ ਕੰਬਣ ਲੱਗ ਪਈ। ਕੀ ਹੋਇਆ ਸੀ ਪ੍ਰੀਤੋ, ਤੂੰ ਇੰਨੀ ਠੰਡ ਵਿੱਚ ਬਿਨਾਂ ਕਿਸੇ ਗਰਮ ਕੱਪੜੇ ਤੋਂ ਬਾਹਰ ਨੂੰ ਚਲੀ ਗਈ ਤੇ ਉੱਥੇ ਹੀ ਡਿੱਗ ਪਈ? ਛਿੰਦੇ ਨੇ ਪੁੱਛਿਆ। ਮੈਂ ਜਦੋਂ ਉੱਠੀ ਤਾਂ ਮੇਰੇ ਸਾਰੇ ਸਰੀਰ ਨੂੰ ਪਸੀਨਾ ਜਿਹਾ ਆਇਆ ਹੋਇਆ ਸੀ ਤੇ ਇਸ ਬੇਚੈਨੀ ਨਾਲ ਮੇਰੀ ਨੀਂਦ ਖੁੱਲ੍ਹ ਗਈ ਤੇ ਮੈਂ ਉੱਠ ਬੈਠ ਗਈ। ਚੰਦ ਦੀ ਚਾਨਣੀ ਆਪਣੇ ਅੰਦਰ ਤੱਕ ਆ ਰਹੀ ਸੀ ਤੇ ਮੈਂ ਇਸ ਚਾਨਣ ਵਿੱਚ ਦੇਖਣ ਲੱਗੀ ਤਾਂ ਮੈਨੂੰ ਕਿਸੇ ਬੱਚੇ ਨੇ ਆਵਾਜ਼ ਲਗਾਈ, ਜਿਵੇਂ ਉਹ ਮੈਨੂੰ ਬੁਲਾ ਰਿਹਾ ਹੋਵੇ, ਤੇ ਮੈਂ ਉਸ ਆਵਾਜ਼ ਦਾ ਪਿੱਛਾ ਕਰ ਬਾਹਰ ਨੂੰ ਚਲੀ ਗਈ। ਜਦੋਂ ਹੀ ਮੈਂ ਬਾਹਰ ਗਈ ਤਾਂ ਮੇਰੇ ਸਰੀਰ ਨੂੰ ਪੈ ਰਹੀ ਠੰਡ ਨੇ ਜਿਵੇਂ ਜਕੜ ਦਿੱਤਾ ਸੀ ਤੇ ਮੈਂ ਇਸ ਤੋਂ ਬਚਣ ਲਈ ਜਦੋਂ ਵਾਪਸ ਅੰਦਰ ਨੂੰ ਆਉਣ ਲੱਗੀ ਤਾਂ ਮੈਂ ਉਸ ਜਕੜ ਕਾਰਨ ਕੋਈ ਵੀ ਹਰਕਤ ਨਾ ਕਰ ਸਕੀ ਤੇ ਡਿੱਗ ਪਈ, ਪ੍ਰੀਤੋ ਨੇ ਛਿੰਦੇ ਨੂੰ ਦੱਸਿਆ। ਪ੍ਰੀਤੋ ਦੀਆਂ ਗੱਲਾਂ ਸੁਣ ਛਿੰਦਾ ਥੋੜ੍ਹਾ ਹੈਰਾਨ ਹੋਇਆ ਤੇ ਉਹ ਵੀ ਇੱਕ ਵਾਰ ਉੱਠ ਕੇ ਬਾਹਰ ਤੱਕ ਗੇੜਾ ਮਾਰ ਆਇਆ। ਪਰ ਉਸ ਨੂੰ ਚਾਨਣੀ ਰਾਤ ਦੇ ਚਾਨਣ ਤੇ ਵਗ ਰਹੀ ਠੰਡੀ ਪੌਣ ਤੋਂ ਬਿਨਾਂ ਕੁਝ ਮਹਿਸੂਸ ਨਾ ਹੋਇਆ। ਇਹ ਸਭ ਵੇਖ ਛਿੰਦਾ ਕਮਰੇ ਅੰਦਰ ਆ ਗਿਆ ਤੇ ਪ੍ਰੀਤੋ ਨੂੰ ਆਖਣ ਲੱਗਾ ਕਿ ਇਹ ਤੇਰਾ ਕੋਈ ਵਹਿਮ ਹੈ ਜਾਂ ਫਿਰ ਤੂੰ ਕੋਈ ਬੁਰਾ ਸੁਪਨਾ ਵੇਖਿਆ ਹੋਵੇਗਾ। ਪ੍ਰੀਤੋ ਦਾ ਸਰੀਰ ਬਲ ਰਹੀ ਅੰਗੀਠੀ ਦੇ ਸੇਕ ਨਾਲ ਗਰਮ ਹੋ ਗਿਆ, ਪਰ ਥੋੜ੍ਹੇ ਸਮੇਂ ਬਾਅਦ ਉਸ ਨੂੰ ਤੇਜ਼ ਕੰਬਣੀ ਚੜ੍ਹ ਗਈ। ਉਸ ਦੇ ਸਰੀਰ ਨੂੰ ਜਿਵੇਂ ਕੰਬਣੀ ਨੇ ਜਕੜ ਦਿੱਤਾ ਹੋਵੇ। ਛਿੰਦੇ ਨੇ ਪ੍ਰੀਤੋ ਦੀ ਹਾਲਤ ਵੇਖ ਉਸ ਉੱਪਰ ਇੱਕ ਹੋਰ ਰਜ਼ਾਈ ਦੇ ਦਿੱਤੀ, ਪਰ ਪ੍ਰੀਤੋ ਦਾ ਸਰੀਰ ਪੂਰੀ ਤਰ੍ਹਾਂ ਨਾਲ ਕੰਬ ਰਿਹਾ ਸੀ। ਥੋੜ੍ਹੇ ਹੀ ਸਮੇਂ ਬਾਅਦ ਗੁਰੂ ਘਰ ਵਿੱਚੋਂ ਆਵਾਜ਼ ਆਈ ਕਿ ਉੱਠੋ ਭਾਈ, ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਅੰਮ੍ਰਿਤ ਵੇਲੇ ਰੱਬ ਦਾ ਨਾਂ ਲੈ ਕੇ ਆਪਣਾ ਜੀਵਨ ਸਫਲਾ ਕਰੋ। ਪ੍ਰੀਤੋ ਦੇ ਕੰਨੀਂ ਗੁਰੂ ਘਰ ਵਿੱਚੋਂ ਆਉਂਦੀ ਆਵਾਜ਼ ਪਈ ਤੇ ਉਸ ਦੀ ਸੁਰਤ ਵੀ ਰੱਬ ਦੇ ਨਾਂ ਨਾਲ ਜੁੜ ਗਈ। ਹੌਲੀ-ਹੌਲੀ ਪ੍ਰੀਤੋ ਦੀ ਕੰਬਣੀ ਉਤਰ ਗਈ ਤੇ ਉਸ ਦਾ ਸਰੀਰ ਕਿਸੇ ਮੱਘਦੀ ਭੱਠੀ ਵਾਂਗ ਸੇਕ ਮਾਰਨ ਲੱਗ ਪਿਆ। ਉਸ ਨੂੰ ਅੰਤ ਦਾ ਬੁਖਾਰ ਚੜ੍ਹ ਗਿਆ। ਉਸ ਨੂੰ ਹੁਣ ਜਿਵੇਂ ਕੋਈ ਸੁੱਧ-ਬੁੱਧ ਨਾ ਰਹੀ ਤੇ ਉਹ ਬੁਖਾਰ ਕਾਰਨ ਵਿਲਕਣ ਲੱਗ ਪਈ। ਇੰਨੇ ਨੂੰ ਜੀਤੀ ਉੱਠ ਆਈ ਤੇ ਚੁੱਲ੍ਹੇ ਅੱਗ ਬਾਲਣ ਲੱਗ ਪਈ, ਪਰ ਇੰਨੇ ਨੂੰ ਉਸ ਦੀ ਨਜ਼ਰ ਛਿੰਦੇ ਦੇ ਕਮਰੇ ਵੱਲ ਗਈ ਤੇ ਉਸ ਨੂੰ ਕਮਰੇ ਵਿੱਚੋਂ ਧੂੰਆਂ ਆਉਂਦਾ ਨਜ਼ਰ ਆਇਆ। ਇਹ ਦੇਖ ਜੀਤੀ ਛਿੰਦੇ ਦੇ ਕਮਰੇ ਵੱਲ ਚਲੀ ਗਈ ਤੇ ਜਦੋਂ ਉਹ ਅੰਦਰ ਗਈ ਤਾਂ ਵੇਖਿਆ ਕਿ ਪ੍ਰੀਤੋ ਕਿਸੇ ਮਰੀਜ਼ ਵਾਂਗ ਵਿਲਕ ਰਹੀ ਸੀ। ਇਹ ਦੇਖ ਜੀਤੀ ਘਬਰਾ ਗਈ ਤੇ ਉਸਨੇ ਪ੍ਰੀਤੋ ਕੋਲ ਜਾ ਉਸ ਦੇ ਸਿਰ 'ਤੇ ਮੱਥੇ ਉੱਪਰ ਹੱਥ ਰੱਖ ਵੇਖਿਆ ਤਾਂ ਉਸ ਦਾ ਮੱਥਾ ਬੁਖਾਰ ਕਾਰਨ ਬਹੁਤ ਤਪ ਰਿਹਾ ਸੀ। ਉਸ ਨੇ ਛਿੰਦੇ ਨੂੰ ਕਿਹਾ ਕਿ ਉਹ ਜਲਦੀ ਨਾਲ ਪਿੰਡ ਜਾਵੇ ਤੇ ਪੰਡਤਾਂ ਦੇ ਛਾਮੇ ਵੈਦ ਨੂੰ ਲੈ ਆਵੇ। ਇੰਨੇ ਨੂੰ ਉਹ ਪ੍ਰੀਤੋ ਨੂੰ ਚਾਹ ਕਰਕੇ ਪਿਲਾ ਦੇਵੇਗੀ ਤੇ ਉਹ ਇਸ ਨੂੰ ਦੇਖ ਦਵਾਈ ਦੇ ਜਾਵੇਗਾ। ਛਿੰਦਾ ਜੀਤੀ ਦੀ ਗੱਲ ਸੁਣ ਪਿੰਡ ਵੱਲ ਚਲਾ ਗਿਆ ਤੇ ਜੀਤੀ ਨੇ ਚੁੱਲ੍ਹੇ ਅੱਗ ਪਾ ਕੇ ਚਾਹ ਰੱਖ ਦਿੱਤੀ। ਇੰਨੇ ਨੂੰ ਮਿੰਦੋ ਵੀ ਉੱਠ ਕੇ ਬਾਹਰ ਆ ਗਈ। ਜੀਤੀ ਦੀ ਘਬਰਾਹਟ ਦੇਖ ਮਿੰਦੋ ਪੁੱਛਣ ਲੱਗ ਪਈ, ਕੀ ਹੋਇਆ ਜੀਤੀ, ਐਵੇਂ ਸਿਰ ਜਿਹਾ ਸੁੱਟ ਕੇ ਕਿਉਂ ਬੈਠੀ ਐਂ? ਸਭ ਠੀਕ ਵੀ ਹੈ? ਮੈਂ ਤਾਂ ਠੀਕ ਆਂ ਭੈਣੇ, ਪਰ ਆਪਣੀ ਬਹੂ ਨੂੰ ਪਤਾ ਨਹੀਂ ਰਾਤੋਂ ਰਾਤ ਕੀ ਹੋਇਆ ਜੋ ਬੁਖਾਰ ਨਾਲ ਬੁਰੀ ਤਰ੍ਹਾਂ ਰਗੜੀ ਪਈ ਐ। ਜੀਤੀ ਨੇ ਮਿੰਦੋ ਨੂੰ ਕਿਹਾ। ਲੈ ਕੁੜੇ, ਰਾਤ ਤਾਂ ਚੰਗੀ ਭਲੀ ਸੀ, ਹੁਣ ਇੱਕੋ ਦਮ ਕੀ ਹੋ ਗਿਆ ਉਹਨੂੰ? ਉਹਦੀ ਤਾਂ ਨਿਆਣੀ ਮੱਤ ਐ, ਖਿਆਲ ਤਾਂ ਰੱਖਦੀ ਨਹੀਂ ਕਿ ਹੁਣ ਉਹ ਪਹਿਲਾਂ ਵਾਂਗ ਇਕੱਲੀ ਨਹੀਂ, ਹੁਣ ਉਹ ਗਰਭਵਤੀ ਐ ਤੇ ਉਸਦੇ ਅੰਦਰ ਇੱਕ ਜਿੰਦ ਹੋਰ ਜੀ ਰਹੀ ਐ। ਇਹ ਕਹਿ ਕੇ ਮਿੰਦੋ ਪ੍ਰੀਤੋ ਵੱਲ ਚਲੀ ਗਈ। ਬੋਲੀ, ਧੀਏ ਪ੍ਰੀਤੋ, ਕੀ ਹੋਇਆ ਪੁੱਤ, ਠੀਕ ਵੀ ਐ? ਮਿੰਦੋ ਨੇ ਅੰਦਰ ਜਾ ਕੇ ਦੇਖਿਆ ਤਾਂ ਪ੍ਰੀਤੋ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ ਤੇ ਉਹ ਬਿਨਾਂ ਕੁਝ ਬੋਲੇ ਮਿੰਦੋ ਦੀਆਂ ਗੱਲਾਂ ਦਾ ਸਿਰ ਹਿਲਾ ਕੇ ਜਵਾਬ ਦੇ ਰਹੀ ਸੀ। ਮਿੰਦੋ ਨੇ ਪ੍ਰੀਤੋ ਦੇ ਸਿਰ 'ਤੇ ਹੱਥ ਰੱਖ ਦੇਖਿਆ ਤਾਂ ਉਸ ਦਾ ਮੱਥਾ ਬੁਖਾਰ ਨਾਲ ਤਪ ਰਿਹਾ ਸੀ। ਇਹ ਦੇਖ ਮਿੰਦੋ ਵੀ ਪਰੇਸ਼ਾਨ ਹੋ ਗਈ ਤੇ ਪ੍ਰੀਤੋ ਨੂੰ ਹੌਸਲਾ ਦਿੰਦੀ ਹੋਈ ਬੋਲ ਰਹੀ ਸੀ ਕਿ ਉਹ ਮਨ ਹੌਲਾ ਨਾ ਕਰੇ, ਕੇਵਲ ਬੁਖਾਰ ਹੀ ਹੈ ਜੋ ਦਵਾਈ ਨਾਲ ਠੀਕ ਹੋ ਜਾਵੇਗਾ। ਲੈ ਧੀਏ, ਹਿੰਮਤ ਕਰਕੇ ਉੱਠ ਤੇ ਲੈ ਗਰਮ ਜਿਹੀ ਚਾਹ ਪੀ ਲੈ, ਇਸ ਨਾਲ ਸਰੀਰ ਥੋੜ੍ਹਾ ਖੁੱਲ੍ਹ ਜਾਵੇਗਾ। ਜੀਤੀ ਚਾਹ ਲੈ ਕੇ ਆ ਗਈ। ਮਿੰਦੋ ਨੇ ਪ੍ਰੀਤੋ ਨੂੰ ਆਪਣੇ ਹੱਥਾਂ ਨਾਲ ਸਹਾਰਾ ਜਿਹਾ ਦੇ ਕੇ ਉਠਾ ਦਿੱਤਾ ਤੇ ਉਸਨੂੰ ਚਾਹ ਪੀਣ ਲਈ ਕਿਹਾ। ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸੀ ਤੇ ਉਹ ਹੰਝੂ ਵਹਾ ਰਹੀ ਸੀ। ਇਹ ਦੇਖ ਮਿੰਦੋ ਤੇ ਜੀਤੀ ਵੀ ਪਰੇਸ਼ਾਨ ਜਿਹੀਆਂ ਹੋ ਗਈਆਂ ਤੇ ਉਹਨਾਂ ਨੇ ਪ੍ਰੀਤੋ ਨੂੰ ਹੌਸਲਾ ਰੱਖਣ ਲਈ ਕਿਹਾ ਤੇ ਪ੍ਰੀਤੋ ਨੂੰ ਚਾਹ ਵਾਲੀ ਬਾਟੀ ਫੜਾ ਦਿੱਤੀ। ਪ੍ਰੀਤੋ ਨੇ ਚਾਹ ਦੀਆਂ ਪੰਜ-ਸੱਤ ਘੁੱਟਾਂ ਭਰ ਕੇ ਚਾਹ ਵਾਲੀ ਬਾਟੀ ਜੀਤੀ ਨੂੰ ਫੜਾ ਦਿੱਤੀ। ਆਪ ਉਹ ਬਿਨਾਂ ਕੁਝ ਬੋਲੇ ਅੱਖਾਂ ਬੰਦ ਕਰਕੇ ਮੰਜੇ 'ਤੇ ਪੈ ਗਈ। ਪ੍ਰੀਤੋ ਦੀ ਹਾਲਤ ਵਿੱਚ ਪਹਿਲਾਂ ਨਾਲੋਂ ਸੁਧਾਰ ਹੋ ਗਿਆ ਸੀ। ਉਹ ਹੁਣ ਸਹੀ ਤਰ੍ਹਾਂ ਚੱਲ ਫਿਰ ਸਕਦੀ ਸੀ। ਜਦੋਂ ਵੀ ਉੱਠਦੀ ਬੈਠਦੀ ਤਾਂ ਉਸਦੇ ਪੇਟ ਅੰਦਰ ਪਲ ਰਹੀ ਨਵੀਂ ਜਿੰਦੜੀ ਹਰਕਤ ਵਿੱਚ ਆ ਜਾਂਦੀ ਤੇ ਉਹ ਆਪਣੇ ਦੋਵੇਂ ਹੱਥ ਆਪਣੇ ਪੇਟ ਉੱਪਰ ਰੱਖ ਉਸ ਹੁੰਦੀ ਹਰਕਤ ਨਾਲ ਗੱਲਾਂ ਕਰਨ ਲੱਗ ਜਾਂਦੀ। ਇਸੇ ਤਰ੍ਹਾਂ ਪ੍ਰੀਤੋ ਦਾ ਦਿਨ ਬੀਤ ਜਾਂਦਾ। ਦਿਨ ਲੰਘਦੇ ਗਏ ਤੇ ਪ੍ਰੀਤੋ ਦਾ ਸਬਰ ਵੀ ਹੁਣ ਟੁੱਟਣ ਲੱਗਾ ਸੀ। ਉਸ ਦੀ ਤਕਲੀਫ਼ ਵਧਣ ਲੱਗ ਪਈ ਸੀ ਤੇ ਉਸ ਦੀ ਉਤਸੁਕਤਾ ਵਧ ਗਈ ਸੀ ਕਿ ਜਲਦ ਹੀ ਉਸ ਦੇ ਘਰ ਉਹ ਖੁਸ਼ੀਆਂ ਭਰਿਆ ਦਿਨ ਆਵੇ, ਜਿਸ ਦਿਨ ਦੀ ਸਾਰਾ ਟੱਬਰ ਬੇਸਬਰੀ ਨਾਲ ਉਡੀਕ ਕਰ ਰਿਹਾ ਹੈ। ਛਿੰਦਾ ਵੀ ਹੁਣ ਖੇਤ ਦੇ ਕੰਮਾਂ ਤੋਂ ਵਿਹਲਾ ਹੋ ਗਿਆ ਸੀ ਤੇ ਆਪਣਾ ਜ਼ਿਆਦਾਤਰ ਸਮਾਂ ਉਹ ਪ੍ਰੀਤੋ ਨਾਲ ਉਸ ਦੀ ਦੇਖਭਾਲ ਵਿੱਚ ਗੁਜ਼ਾਰਦਾ ਸੀ। ਉਹ ਵੀ ਆਪਣੇ ਹੱਥਾਂ ਨੂੰ ਪ੍ਰੀਤੋ ਦੇ ਪੇਟ 'ਤੇ ਰੱਖ ਆਪਣੀ ਹੋਣ ਵਾਲੀ ਔਲਾਦ ਦੀ ਹਰਕਤ ਨੂੰ ਮਹਿਸੂਸ ਕਰਦਾ ਤੇ ਖੁਸ਼ ਹੁੰਦਾ।
ਪਰ ਉਹ ਇਸ ਦੇ ਨਾਲ ਹੀ ਇਹ ਕਹਿ ਕੇ ਹਮਦਰਦੀ ਜਤਾ ਦਿੰਦਾ ਕਿ ਔਰਤ ਐਨੀ ਤਕਲੀਫ਼ ਵਿੱਚ ਵੀ ਹੱਸਦੀ ਐ ਤੇ ਆਪਣੀ ਔਲਾਦ ਲਈ ਉਸ ਰੱਬ ਤੋਂ ਉਸ ਦੀ ਭਲਾਈ ਮੰਗਦੀ ਐ। ਛਿੰਦਾ ਪ੍ਰੀਤੋ ਨਾਲ ਗੱਲਾਂ ਕਰਦਾ-ਕਰਦਾ ਇਹ ਵੀ ਮਹਿਸੂਸ ਕਰਦਾ ਹੈ ਤੇ ਸਵੀਕਾਰ ਕਰਦਾ ਤੇ ਪ੍ਰੀਤੋ ਨੂੰ ਆਖਦਾ ਕਿ ਆਦਮੀ ਔਰਤ ਦੀ ਖੂਬਸੂਰਤੀ ਵਿਗਾੜ ਕੇ ਰੱਖ ਦਿੰਦਾ। ਜਦੋਂ ਉਹ ਪ੍ਰੀਤੋ ਦੇ ਸਾਫ਼ ਪੇਟ ਉੱਪਰ ਖਿੱਚ ਨਾਲ ਪਈਆਂ ਮਾਸ ਦੀਆਂ ਝੁਰੜੀਆਂ ਤੇ ਗਰਭ ਤੋਂ ਬਾਅਦ ਵਧਦੇ ਵਜ਼ਨ ਬਾਰੇ ਗੱਲ ਕਰਦਾ। ਪਰ ਇਹ ਸੁਣ ਕੇ ਪ੍ਰੀਤੋ ਛਿੰਦੇ ਨੂੰ ਕੁਦਰਤ ਦੇ ਨਿਜ਼ਮ ਬਾਰੇ ਦੱਸਦੀ ਹੈ ਤੇ ਆਖਦੀ ਹੈ ਕਿ ਇੱਥੇ ਕੋਈ ਵੀ ਚੀਜ਼ ਸਥਿਰ ਨਹੀਂ ਹੈ, ਸਭ ਕੁਝ ਸਮੇਂ ਅਨੁਸਾਰ ਢਲ ਜਾਂਦਾ, ਫਿਰ ਚਾਹੇ ਉਹ ਉਮਰ ਹੋਵੇ ਜਾਂ ਹੁਸਨ। ਮਿੰਦੋ ਤੇ ਜੀਤੀ ਹੁਣ ਰੱਬ ਅੱਗੇ ਨਿੱਤ ਅਰਦਾਸਾਂ ਕਰਦੀਆਂ ਕਿ ਪ੍ਰੀਤੋ ਦਾ ਜਣੇਪਾ ਸੁੱਖ ਸ਼ਾਂਤੀ ਨਾਲ ਹੋਵੇ। ਦਿਨ ਲੰਘਦੇ ਗਏ ਤੇ ਪ੍ਰੀਤੋ ਨੂੰ ਹੁਣ ਹਰ ਨਵੇਂ ਦਿਨ ਨਵਾਂ ਸੁਪਨਾ ਆਉਣ ਲੱਗਾ ਕਿ ਉਸਦੇ ਵਿਹੜੇ ਨਿਆਣੇ ਖੇਡਦੇ ਹੋਏ ਰੌਲਾ ਪਾ ਕੇ ਭੱਜਦੇ ਜਾਪਦੇ। ਪ੍ਰੀਤੋ ਨੂੰ ਇਹ ਸਭ ਹਕੀਕਤ ਜਿਹਾ ਲੱਗ ਰਿਹਾ ਸੀ। ਦਿਨ ਦਾ ਪਹਿਲਾ ਪਹਿਰ ਲੰਘ ਗਿਆ ਸੀ। ਛਿੰਦਾ ਆਪਣੇ ਖੇਤ ਗਿਆ ਸੀ, ਮਿੰਦੋ ਗੁਰੂ ਘਰ ਮੱਥਾ ਟੇਕਣ ਗਈ ਸੀ ਤੇ ਜੀਤੀ ਪਿੰਡ ਦੀ ਦਾਈ ਕੋਲ ਸੁਨੇਹਾ ਲਾਉਣ ਗਈ ਸੀ ਕਿ ਉਹ ਹੁਣ ਕਿਸੇ ਕੰਮ-ਕਾਰ ਨੂੰ ਹੱਥ ਨਾ ਪਾਵੇ ਤਾਂ ਜੋ ਮੌਕੇ 'ਤੇ ਉਸਨੂੰ ਲੱਭਣਾ ਮੁਸ਼ਕਲ ਹੋ ਜਾਵੇ। ਘਰੇ ਸਿਰਫ਼ ਪ੍ਰੀਤੋ ਸੀ। ਇੰਨੇ ਨੂੰ ਬਾਹਰ ਦੇ ਬੂਹੇ ਦੇ ਖੁੱਲ੍ਹਣ ਦੀ ਆਵਾਜ਼ ਇਸ ਤਰ੍ਹਾਂ ਆਈ ਜਿਵੇਂ ਹਨੇਰੀ ਦੇ ਬੁੱਲੇ ਨਾਲ ਦਰਵਾਜ਼ਾ ਇੱਕਦਮ ਖੁੱਲ੍ਹ ਗਿਆ ਹੋਵੇ। ਇਸ ਤਰ੍ਹਾਂ ਦਰਵਾਜ਼ਾ ਖੁੱਲ੍ਹਣ 'ਤੇ ਪ੍ਰੀਤੋ ਡਰ ਗਈ। ਉਸਨੂੰ ਹਵਾ ਵਿੱਚ ਟੱਲੀਆਂ ਵੱਜਦੀਆਂ ਸੁਣਾਈ ਦਿੱਤੀਆਂ ਤੇ ਵਗਦੀ ਹਵਾ ਨਾਲ ਕਮਰੇ ਦੇ ਬੂਹੇ ਖੜਕਣ ਲੱਗੇ ਤੇ ਘੁੰਗਰੂਆਂ ਦੇ ਖੜਕਣ ਦੀ ਆਵਾਜ਼ ਸੁਣਾਈ ਦਿੱਤੀ। ਬੂਹੇ ਖੜਕਣੇ ਬੰਦ ਹੋ ਗਏ ਤੇ ਆਵਾਜ਼ ਆਈ, "ਕੁੜੇ ਪੁੱਤ ਪ੍ਰੀਤੋ, ਕਿਵੇਂ ਆ ਹੁਣ? ਘਬਰਾ ਨਾ ਹੁਣ। ਹੁਣ ਤਾਂ ਤੇਰੇ ਘਰ ਖੁਸ਼ੀਆਂ ਆਉਣੀਆਂ ਨੇ, ਤੂੰ ਤਾਂ ਉਸਨੂੰ ਫੜਦੇ-ਫੜਦੇ ਥੱਕ ਜਾਇਆ ਕਰੇਂਗੀ।" ਪ੍ਰੀਤੋ ਨੇ ਬਦਾਮੀ ਰੰਗ ਦੇ ਕੱਪੜਿਆਂ ਵਿੱਚ ਆਇਆ ਸਾਧੂ ਦੇਖਿਆ। ਪ੍ਰੀਤੋ ਨੇ ਉੱਠ ਸਾਧੂ ਦੇ ਪੈਰੀਂ ਹੱਥ ਲਾਏ ਤੇ ਬੈਠਣ ਲਈ ਕਿਹਾ, ਪਰ ਸਾਧੂ ਨੇ ਬੈਠਣ ਤੋਂ ਮਨ੍ਹਾ ਕੀਤਾ ਤੇ ਪ੍ਰੀਤੋ ਦੇ ਸਿਰ 'ਤੇ ਹੱਥ ਰੱਖ ਉਹ ਉੱਥੋਂ ਚਲਾ ਗਿਆ। ਉਸ ਦੇ ਜਾਣ ਤੋਂ ਤੁਰੰਤ ਬਾਅਦ ਹੀ ਪ੍ਰੀਤੋ ਨੂੰ ਨੀਂਦ ਆ ਗਈ ਤੇ ਉਹ ਦੁਬਾਰੇ ਸੌਂ ਗਈ। ਇੰਨੇ ਨੂੰ ਜੀਤੀ ਪਿੰਡ ਦੀ ਦਾਈ ਨੂੰ ਆਪਣੇ ਘਰ ਲੈ ਆਈ, ਪਰ ਪ੍ਰੀਤੋ ਮੰਜੇ 'ਤੇ ਇਸ ਤਰ੍ਹਾਂ ਘੂਕ ਸੁੱਤੀ ਸੀ ਜਿਵੇਂ ਕਈ ਰਾਤਾਂ ਤੋਂ ਨਾ ਸੁੱਤੀ ਹੋਵੇ। ਦਾਈ ਨੇ ਪ੍ਰੀਤੋ ਦੀ ਨਜ਼ਰ ਉਤਾਰ ਕੇ ਤੇ ਜਦੋਂ ਉਸਦੇ ਪੇਟ 'ਤੇ ਹੱਥ ਰੱਖ ਦੇਖਿਆ ਤਾਂ ਉਸਨੇ ਜੀਤੀ ਨੂੰ ਵਧਾਈ ਦੇ ਕੇ ਆਖਿਆ ਕਿ ਕੱਲ੍ਹ ਨੂੰ ਤੇਰੇ ਵਿਹੜੇ ਇੱਕ ਨਵੀਂ ਜਿੰਦੜੀ ਕਿਲਕਾਰੀਆਂ ਮਾਰੇਗੀ। ਇਹ ਸੁਣ ਜੀਤੀ ਵੀ ਖੁਸ਼ ਹੋ ਗਈ ਤੇ ਰੱਬ ਦਾ ਸ਼ੁਕਰਾਨਾ ਕਰਨ ਲੱਗੀ। ਹਨੇਰੀ ਰਾਤ ਲੰਘ ਗਈ ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ। ਪਸ਼ੂ ਪੰਛੀਆਂ ਨੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਸਵੇਰ ਦੇ 4 ਕੁ ਵਜੇ ਸੀ। ਪ੍ਰੀਤੋ ਨੂੰ ਇੱਕਦਮ ਪੀੜਾ ਸ਼ੁਰੂ ਹੋ ਗਈ ਤੇ ਉਸਨੇ ਦਰਦ ਜ਼ਾਹਿਰ ਕਰਦਿਆਂ ਬੇਬੇ ਨੂੰ ਆਵਾਜ਼ ਮਾਰੀ ਤੇ ਜੀਤੀ ਉੱਠ ਖੜ੍ਹੀ ਹੋ ਪ੍ਰੀਤੋ ਦੇ ਮੰਜੇ ਕੋਲ ਆ ਗਈ। ਪ੍ਰੀਤੋ ਦਾ ਦਰਦ ਨਾਲ ਬੁਰਾ ਹਾਲ ਹੋ ਰਿਹਾ ਸੀ। ਇਹ ਸਭ ਕੁਝ ਸੁਣ ਮਿੰਦੋ ਵੀ ਉਹਨਾਂ ਕੋਲ ਆ ਗਈ। ਇਹ ਸਭ ਸੁਣ ਕੇ ਛਿੰਦਾ ਵੀ ਉੱਠ ਖੜ੍ਹਾ ਹੋਇਆ ਤੇ ਉਹ ਪ੍ਰੀਤੋ ਦੀ ਹਾਲਤ ਬਾਰੇ ਸੋਚ ਬੇਚੈਨ ਹੋ ਰਿਹਾ ਸੀ। ਸਮਾਂ ਲੰਘਦਾ ਗਿਆ ਤੇ ਥੋੜ੍ਹੇ ਸਮੇਂ ਬਾਅਦ ਕਮਰੇ ਦੇ ਬਾਹਰ ਖੜ੍ਹੇ ਛਿੰਦੇ ਦੇ ਕੰਨੀਂ ਛੋਟੀ ਜਿਹੀ ਜਿੰਦ ਦੀਆਂ ਕਿਲਕਾਰੀਆਂ ਸੁਣਾਈ ਦਿੱਤੀਆਂ। ਦਾਈ ਮਿੰਦੋ ਨੂੰ ਵਧਾਈਆਂ ਦੇ ਰਹੀ ਸੀ ਤੇ ਅੰਦਰੋਂ ਆਵਾਜ਼ ਆਈ ਕਿ ਵਧਾਈਆਂ ਪੁੱਤ ਛਿੰਦੇ, ਤੇਰੀ ਝੋਲੀ ਰੱਬ ਨੇ ਪੁੱਤਰ ਦੀ ਦਾਤ ਪਾਈ ਐ। ਇਹ ਸੁਣ ਛਿੰਦਾ ਬਹੁਤ ਖੁਸ਼ ਹੋ ਗਿਆ ਤੇ ਉਹ ਬੇਸਬਰੀ ਨਾਲ ਇੰਤਜ਼ਾਰ ਕਰਨ ਲੱਗਾ ਕਿ ਕਦੋਂ ਉਸਨੂੰ ਉਸਦੇ ਪੁੱਤਰ ਦਾ ਮੂੰਹ ਦੇਖਣ ਦਿੱਤਾ ਜਾਵੇਗਾ। ਬਾਹਰ ਖੜ੍ਹੇ ਨਿੰਮ ਤੋਂ ਉਸ ਦੀਆਂ ਟਾਹਣੀਆਂ ਤੋੜ ਲਿਆ ਤੇ ਲਿਆ ਕੇ ਦਾਈ ਨੂੰ ਫੜਾ, ਤਾਂ ਜੋ ਨਿੰਮ ਬੂਹੇ ਬੰਨ੍ਹ ਦਿੱਤਾ ਜਾਵੇ ਤੇ ਕੋਈ ਮੱਛਰ ਮੱਖੀ ਨਾ ਅੰਦਰ ਵੜ ਸਕੇ। ਅੰਦਰੋਂ ਜੀਤੀ ਨੇ ਆਵਾਜ਼ ਲਗਾਈ। ਬਾਹਰ ਖੜ੍ਹਾ ਛਿੰਦਾ ਭੱਜ ਕੇ ਨਿੰਮ ਦੀਆਂ ਟਾਹਣੀਆਂ ਤੋੜਨ ਲਈ ਚਲਾ ਗਿਆ। ਛਿੰਦਾ ਬਹੁਤ ਖੁਸ਼ ਸੀ ਤੇ ਉਹ ਸੋਚ ਰਿਹਾ ਸੀ ਕਿ ਉਹ ਆਪਣੇ ਪੁੱਤਰ ਦਾ ਨਾਂ ਕੀ ਰੱਖੇਗਾ। ਛਿੰਦਾ ਜਲਦੀ ਨਾਲ ਨਿੰਮ ਦੀਆਂ ਟਾਹਣੀਆਂ ਤੋੜ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਉਹ ਕਿੰਨਾ ਕਿਸਮਤ ਵਾਲਾ ਹੈ ਜਿਸ ਨੂੰ ਪ੍ਰੀਤੋ ਵਰਗੀ ਪਿਆਰ ਕਰਨ ਵਾਲੀ ਪਤਨੀ ਮਿਲੀ ਹੈ ਤੇ ਅੱਜ ਜਿਸ ਨੇ ਉਸ ਦੀ ਝੋਲੀ ਪੁੱਤ ਪਾਇਆ। ਛਿੰਦੇ ਨੇ ਨਿੰਮ ਦੀਆਂ ਟਾਹਣੀਆਂ ਤੋੜ ਬੂਹੇ ਅੱਗੇ ਰੱਖ ਦਿੱਤੀਆਂ। ਵਿਹੜੇ ਨੂੰ ਚਾਨਣ ਨੇ ਰੌਸ਼ਨ ਕਰ ਦਿੱਤਾ ਸੀ ਤੇ ਇੰਨੇ ਨੂੰ ਅੰਦਰੋਂ ਆਵਾਜ਼ ਆਈ ਕਿ ਆ ਛਿੰਦੇ, ਆਪਣੇ ਪੁੱਤ ਦਾ ਮੂੰਹ ਦੇਖ ਲੈ। ਛਿੰਦਾ ਜਲਦੀ ਨਾਲ ਅੰਦਰ ਗਿਆ ਤੇ ਉਸਨੇ ਆਪਣੇ ਪੁੱਤਰ ਨੂੰ ਆਪਣੇ ਹੱਥਾਂ ਵਿੱਚ ਚੁੱਕ ਲਿਆ ਤੇ ਉਸ ਨੂੰ ਦੇਖ ਬਹੁਤ ਖੁਸ਼ ਹੋਇਆ। ਛਿੰਦਾ ਪ੍ਰੀਤੋ ਦੀ ਹਾਲਤ ਦੇਖ ਥੋੜ੍ਹਾ ਦਰਦ ਮਹਿਸੂਸ ਕਰਨ ਲੱਗਾ ਕਿ ਅੱਗੋਂ ਪ੍ਰੀਤੋ ਨੇ ਕਿਹਾ ਕਿ ਦੇਖੋ, ਬਿਲਕੁਲ ਮੇਰੇ 'ਤੇ ਗਿਆ। ਇਹ ਸੁਣ ਕੇ ਛਿੰਦਾ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਹਾਂ, ਇਹਦਾ ਤਾਂ ਨਖਰਾ ਵੀ ਤੇਰੇ ਵਰਗਾ ਹੈ। ਇਹ ਕਹਿ ਕੇ ਸਾਰੇ ਹੱਸਣ ਲੱਗ ਪਏ। ਬੱਸ ਕਰੋ, ਹੁਣ ਮੇਰੇ ਪੁੱਤ ਨੂੰ ਠੰਢ ਨਾ ਲਗਵਾ ਦੇਣਾ, ਲਿਆਓ ਮੈਨੂੰ ਹੀ ਫੜਾ ਦਿਓ। ਪ੍ਰੀਤੋ ਨੇ ਛਿੰਦੇ ਨੂੰ ਆਖਿਆ, ਮੈਂ ਨਹਾ ਕੇ ਗੁਰੂ ਘਰ ਜਾ ਕੇ ਭਾਈ ਸਾਹਿਬ ਤੋਂ ਆਪਣੇ ਪੁੱਤਰ ਦਾ ਨਾਮਕਰਨ ਕਰਵਾ ਆਉਣਾ ਤੇ ਇੰਨੇ ਨੂੰ ਤੁਸੀਂ ਵੀ ਕੁਝ ਮਿੱਠਾ ਬਣਾ ਲਓ। ਛਿੰਦਾ ਕਹਿਣ ਲੱਗਾ, ਹਾਂ ਪੁੱਤ, ਠੀਕ ਕਿਹਾ, ਤੂੰ ਨਹਾ ਲੈ ਤੇ ਮੈਂ ਵੀ ਤੇਰੇ ਨਾਲ ਚੱਲਦੀ ਹਾਂ ਤੇ ਭਾਈ ਸਾਹਿਬ ਤੋਂ ਦੇਗ ਦੀ ਰਸੀਦ ਬਾਰੇ ਵੀ ਪੁੱਛ ਲਵਾਂਗੇ। ਜੀਤੀ ਆਖਣ ਲੱਗੀ। ਮਿੰਦੋ ਦਾਈ ਨਾਲ ਨਿੰਮ ਦੀਆਂ ਟਾਹਣੀਆਂ ਠੀਕ ਕਰਵਾ ਰਹੀ ਸੀ ਤੇ ਦਾਈ ਨੇ ਟਾਹਣੀਆਂ ਨੂੰ ਖੰਮਣੀ ਨਾਲ ਬੰਨ੍ਹ ਕੇ ਕਮਰੇ ਦੇ ਬੂਹੇ ਉੱਤੇ ਬੰਨ੍ਹ ਦਿੱਤਾ। ਲੈ ਕੁੜੇ ਮਿੰਦੋ, ਤੇਰੀ ਨੂੰਹ ਦਾ ਜਣੇਪਾ ਸੁੱਖ ਸ਼ਾਂਤੀ ਨਾਲ ਲੰਘ ਜੇ ਤੇ ਤੇਰੇ ਵਿਹੜੇ ਤੇਰਾ ਪੁੱਤ ਤੇ ਤੇਰਾ ਪੋਤਾ ਲੰਬੀ ਉਮਰ ਸੁੱਖ ਸ਼ਾਂਤੀ ਨਾਲ ਭੋਗੇ। ਦਾਈ ਨੇ ਨਿੰਮ ਬੰਨ੍ਹ ਮਿੰਦੋ ਨੂੰ ਵਧਾਈ ਦਿੱਤੀ। ਜੀਤੀ ਤੇ ਛਿੰਦਾ ਦੋਵੇਂ ਗੁਰੂ ਘਰ ਚਲੇ ਗਏ। ਉਹਨਾਂ ਭਾਈ ਸਾਹਿਬ ਤੋਂ ਅਰਦਾਸ ਕਰਵਾਈ ਤੇ ਭਾਈ ਸਾਹਿਬ ਨੇ ਹੁਕਮਨਾਮਾ ਪੜ੍ਹ ਕੇ ਉਸ ਵਿੱਚੋਂ ਅੱਖਰ ਲੈ ਕੇ ਛਿੰਦੇ ਨੂੰ ਮੰਮਾ ਅੱਖਰ ਉੱਤੇ ਨਾਂ ਰੱਖਣ ਲਈ ਕਿਹਾ ਤੇ ਛਿੰਦੇ ਨੇ ਸੋਚ ਕੇ ਭਾਈ ਸਾਹਿਬ ਨੂੰ ਮਨਿੰਦਰ ਨਾਂ ਰੱਖਣ ਲਈ ਕਿਹਾ ਤੇ ਭਾਈ ਸਾਹਿਬ ਨੇ ਮਨਿੰਦਰ ਨਾਂ ਲੈ ਕੇ ਅਰਦਾਸ ਕਰ ਨਾਮਕਰਨ ਕਰ ਦਿੱਤਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਮਿਲਦੇ ਹਾਂ ਕੱਲ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।